ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਇੱਥੇ ਪਹੁੰਚੇ ਸੀ ਤੇ ਜਲੰਧਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਨੂੰ ਸੰਬੰਧਿਤ ਨਗਰ ਕੀਰਤਨ ਨਿਕਲ ਰਿਹਾ ਤੇ ਨਗਰ ਕੀਰਤਨ ਦੇ ਵਿੱਚ ਸੰਗਤਾਂ ਨੇ ਸਾਨੂੰ ਸੱਦਾ ਦਿੱਤਾ ਸੀ ਤੇ ਅਸੀਂ ਉਸ ਨਗਰ ਕੀਰਤਨ 'ਚ ਪਹੁੰਚਣਾ ਸੀ, ਪਰ ਪ੍ਰਸ਼ਾਸਨ ਨੇ ਇੱਥੇ ਪੂਰੀ ਆਪਣੀ ਫੋਰਸ ਡਿਪਲੋਏ ਕਰਕੇ ਤੇ ਜਿਹੜਾ ਸਾਨੂੰ ਇੱਥੇ ਰੋਕਿਆ ਹੋਇਆ। ਸੋ ਅਸੀਂ ਸੰਗਤਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਸਿੱਖਾਂ ਤੇ ਗੁਲਾਮੀ ਦੀ ਇਹ ਇੰਤਹਾ ਹੈ ਵੀ ਅਸੀਂ ਆਪਣੇ ਗੁਰੂ ਦੇ ਨਗਰ ਕੀਰਤਨ 'ਚ ਸ਼ਾਮਲ ਨਹੀਂ ਹੋ ਸਕਦੇ। ਸੋ ਸਾਡੀ ਇਹ ਗੁਲਾਮੀ ਦੀ ਅਵਸਥਾ ਹੈ। ਇਹੋ ਹੀ ਗੱਲ ਸਿੱਖ ਸੰਗਤਾਂ ਨੂੰ ਦੱਸਣੀ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਕੋਈ ਗੱਲ ਨਹੀਂ।
ਭਾਈ ਸਾਹਿਬ, ਕੀ ਰੀਜ਼ਨ ਦੱਸਿਆ ਨਜ਼ਰਬੰਦ ਕਰਨ ਦਾ ਜਾਂ ਤੁਹਾਨੂੰ ਰੋਕਣ ਦਾ ਕੀ ਰੀਜ਼ਨ ਦੱਸਿਆ ਪੁਲਿਸ ਨੇ?
ਇਹ ਕਹਿੰਦੇ ਵੀ ਜਲੰਧਰ 'ਚ ਹਾਲਾਤ ਖਰਾਬ ਹੋ ਸਕਦੇ ਆ, ਪਰ ਉੱਥੇ ਸੰਗਤਾਂ ਚੜ੍ਹਦੀ ਕਲਾ 'ਚ ਨੇ। ਉਹ ਕਹਿੰਦੇ ਇੱਥੇ ਕੋਈ ਇਹੋ ਜਿਹੀ ਮੁਸ਼ਕਲ ਨਹੀਂ, ਨਾ ਕੋਈ ਬੰਦ ਹੋਇਆ ਜਲੰਧਰ 'ਚ, ਨਾ ਕਿਸੇ ਜਥੇਬੰਦੀ ਨੇ ਕੋਈ ਵਿਰੋਧ ਦੀ ਕਾਲ ਦਿੱਤੀ ਹੈ। ਇਹ ਬਸ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ, ਹੋਰ ਕੁਝ ਨਹੀਂ।
ਅਮਰ ਜੀ, ਇੱਕ ਗੱਡੀ ਤੇ ਤੁਹਾਡਾ ਸਟicker ਲੱਗਾ ਹੋਇਆ ਸੀਗਾ, ਉਹਦੇ ਬਾਰੇ ਸਰ ਕੀ ਕਹੋਗੇ, ਜਿਹੜੀ ਗੱਡੀ ਦੇ ਵਿੱਚ?
ਦੇਖੋ, ਸਾਡੇ ਸਟਿੱਕਰ ਹਜ਼ਾਰਾਂ ਹੀ ਗੱਡੀਆਂ ਤੇ ਲੱਗੇ ਆ। ਉਸ ਗੱਡੀ ਦੇ ਉਸ ਸਟਿੱਕਰ ਦੇ ਥੱਲੇ ਇੱਕ ਪੁਲਿਸ ਦਾ ਸਟਿੱਕਰ ਵੀ ਲੱਗਾ ਸੀ, ਸ਼ਾਇਦ ਤੁਸੀਂ ਵੇਖਿਆ ਹੋਣਾ ਤਸਵੀਰਾਂ 'ਚ। ਹੁਣ ਆਪਾਂ ਪੁਲਿਸ ਤੇ ਇਲਜ਼ਾਮ ਲਾਵਾਂਗੇ? ਇਸ ਕਰਕੇ ਜੇ ਕੋਈ ਸਟਿੱਕਰ ਲੱਗਾ ਹੈ, ਉਹ ਕੋਈ ਬਹੁਤੀ ਵੱਡੀ ਮਾਇਨੇ ਰੱਖਣ ਵਾਲੀ ਗੱਲ ਨਹੀਂ। ਸਟਿੱਕਰ ਕੋਈ ਵੀ ਲਾ ਸਕਦਾ ਹੈ।
ਬਾਬਾ ਜੀ, ਸਿੱਖ ਸਮੁਦਾਇ, ਹਿੰਦੂ ਸੰਗਠਨ ਦਾ ਕਹਿਣਾ ਹੈ ਕਿ ਖਾਲਿਸਤਾਨ ਦੀ ਹੁਣ ਕਿਉਂ ਲੋੜ ਪੈ ਗਈ?
ਕਿੰਨੀ ਦੇਰ
ਦੇਖੋ, ਆਹ ਕਰਕੇ ਲੋੜ ਹੈ ਗੁਰੂ ਦੇ ਨਗਰ ਕੀਰਤਨ 'ਚ ਸ਼ਾਮਲ ਹੋਣ ਤੋਂ ਰੋਕਣਾ, ਇਸੇ ਕਰਕੇ ਲੋੜ ਹੈ ਖਾਲਿਸਤਾਨ ਦੀ ਸਾਨੂੰ।
ਅਮਰ ਭਾਈ ਸਾਹਿਬ ਦੀ ਮਾਈਕ ਕਰ ਲੈਂਦੇ।
ਕਿੰਨੀ ਦੇਰ ਰੁਕੋਗੇ ਤੁਸੀਂ ਅਮਰ ਜੀ ਇੱਥੇ ਹੁਣ?
ਹਾਂਜੀ, ਨਹੀਂ, ਇੱਥੇ ਸੰਗਤਾਂ ਪਹੁੰਚ ਰਹੀਆਂ ਨੇ, ਪੜਾਅ ਕਰ ਰਹੇ ਆ, ਕੋਈ ਗੱਲ ਨਹੀਂ।
ਕਿੰਨੀ ਦੇਰ ਰੁਕੋਗੇ ਇੱਥੇ?
ਅਸੀਂ ਤਾਂ ਇਹਨਾਂ ਨੂੰ ਕਿਹਾ ਵੀ ਕਨਫਲਿਕਟ ਨਹੀਂ ਕਰਨਾ ਕੋਈ ਕਿਸੇ ਨਾਲ, ਪਰ ਇਹ ਗੁਲਾਮੀ ਜਿਹੜੀ ਆ, ਇਹ ਸਿੱਖਾਂ ਨੂੰ ਪ੍ਰਤੱਖ ਕਰਕੇ ਦਿਖਾਉਣੀ ਵੀ ਗੁਲਾਮੀ ਹੁੰਦੀ ਕੀ ਹੈ।
ਬਾਬਾ ਜੀ, ਕਿੰਨੇ ਚਿਰ ਤੋਂ ਤੁਹਾਨੂੰ ਇੱਥੇ ਪੁਲਿਸ ਨੇ ਰੋਕਿਆ ਹੋਇਆ ਹੈ?
ਨਹੀਂ, ਪਹਿਲਾਂ ਤੇ ਇਹ ਆ ਕੇ ਬੈਠੇ ਸਨ ਤੇ ਅਸੀਂ ਇਹਨਾਂ ਦੀਆਂ ਕੁਝ ਬੇਨਤੀਆਂ ਮੰਨੀਆਂ ਵੀ, ਚਲੋ ਸਾਨੂੰ ਜਿਹੜੀਆਂ ਲੱਗੀਆਂ ਵੀ ਜਿਹੜਾ ਕੁਝ ਕੈਂਸਲ ਹੋ ਸਕਦਾ ਸੀ ਉਹ ਕੀਤਾ ਵੀ, ਪਰ ਜਦੋਂ ਫਿਰ ਸਾਨੂੰ ਜ਼ਿਆਦਾ ਸਿਰ ਤੇ ਚੜ੍ਹਨ ਵਾਲੀ ਗੱਲ ਆ, ਫਿਰ ਅਸੀਂ ਬਰਦਾਸ਼ਤ ਨਹੀਂ ਕਰਦੇ। ਅਸੀਂ ਇਹਨਾਂ ਨੂੰ ਕਿਹਾ ਵੀ ਜੇ ਕਹੋ ਤੇ ਹੁਣੇ ਜਾ ਕੇ ਜੇਲ੍ਹ 'ਚ ਬੈਠ ਜਾਂਦੇ ਆ, ਸਾਨੂੰ ਕੋਈ ਫਰਕ ਨਹੀਂ ਪੈਂਦਾ ਇਸ ਗੱਲ ਦੇ ਨਾਲ। ਸੋ ਇਸ ਕਰਕੇ 3 ਕੁ ਘੰਟੇ ਹੋ ਗਏ, 2-2.5 ਘੰਟੇ ਹੋ ਗਏ।
ਬਾਬਾ ਜੀ, ਤੁਸੀਂ ਤਾਂ ਲੋਕਾਂ ਦੇ ਮਾਵਾਂ ਦੇ ਪੁੱਤਾਂ ਨੂੰ ਬਚਾ ਰਹੇ ਹੋ ਨਸ਼ੇ ਤੋਂ ਹਟਾ ਕੇ, ਤੇ ਫਿਰ ਵੀ ਇੰਨਾ ਕਿਉਂ, ਕੀ ਕਾਰਨ ਹੈ?
ਇਹ ਇਹਨਾਂ ਨੂੰ ਪੁੱਛੋ ਵੀ ਕਿਉਂ ਭਾਈ ਤੁਹਾਨੂੰ ਚੰਗੇ ਨਹੀਂ ਲੱਗਦੇ। ਇੱਥੇ ਜਿਹੜੇ ਨੌਜਵਾਨ ਆਏ ਨੇ, ਜਿਹੜੀਆਂ ਮਾਵਾਂ ਇੱਥੇ ਆ ਰਹੀਆਂ ਨੇ ਮਿਲਣ, ਉਹਨਾਂ ਨੂੰ ਲੱਗਦਾ ਵੀ ਉਹਨਾਂ ਦੇ ਪੁੱਤ ਜਿਹੜੇ ਧਰਮ ਨਾਲ ਜੁੜ ਕੇ ਨਸ਼ੇ ਤੋਂ ਦੂਰ ਹੋ ਸਕਦੇ ਆ, ਕੌਮੀ ਸੰਘਰਸ਼ ਹਿੱਸਾ ਪਾ ਸਕਦੇ ਆ। ਪਰ ਪ੍ਰਸ਼ਾਸਨ ਇਹ ਚਾਹੁੰਦਾ ਹੀ ਨਹੀਂਗਾ, ਨਿਜ਼ਾਮ ਚਾਹੁੰਦਾ ਨਹੀਂ, ਹਿੰਦੁਸਤਾਨ ਦੀ ਹਕੂਮਤ ਨਹੀਂ ਚਾਹੁੰਦੀ ਵੀ ਸਿੱਖ ਨੌਜਵਾਨ ਜਿਹੜੇ ਨੇ, ਪੰਜਾਬ ਦੇ ਜਿਹੜੇ ਨੌਜਵਾਨ ਨੇ, ਉਹ ਨਸ਼ੇ ਤੋਂ ਦੂਰ ਹੋਣ। ਨਸਲਕੁਸ਼ੀ ਚਾਹੁੰਦੀ ਹੈ ਨੌਜਵਾਨਾਂ ਦੀ।
ਬਾਬਾ ਜੀ, ਲੋਕ ਤੁਹਾਡੇ ਇਸ ਉਪਰਾਲੇ ਤੋਂ ਬੜੇ ਖੁਸ਼ ਨੇ, ਪਰ ਕਿਤੇ ਨਾ ਕਿਤੇ ਕੁਛ ਤੁਹਾਡੇ ਗਰਮ ਖਿਆਲੀਆਂ ਤੋਂ ਵੀ ਲੋਕ, ਬੁੱਲਾਂ ਤੋਂ ਵੀ ਲੋਕ ਪਰੇਸ਼ਾਨ ਨੇ।
ਨਹੀਂ, ਦੇਖੋ, ਜਿਹੜੇ ਸੱਚ ਹੁੰਦਾ ਉਹ ਗਰਮ ਹੁੰਦਾ। ਹੁਣ ਅੱਜ ਗੁਰੂ ਦਾ ਪੁਰਬ ਹੈ, ਉਹ ਤੇ ਜਾਣ ਨਹੀਂ ਦਿੱਤਾ ਗਿਆ ਤੇ ਸਾਡੇ ਬੋਲ ਤੱਤੇ ਨਾ ਹੋਣਗੇ। ਅਸੀਂ ਬੜੇ ਸਹਿਜ 'ਚ ਹਾਂ, ਇਹ ਗੁਰੂ ਨੇ ਸਾਨੂੰ ਸਿਖਾਇਆ। ਸਾਡੇ ਖਿਲਾਫ ਕੱਲੇ ਕੱਲੇ ਸਰਦਾਰ ਨੂੰ ਘਰੋਂ ਕੱਢ ਕੇ ਮਾਰਨ ਦੀਆਂ ਧਮਕੀਆਂ ਤੁਸੀਂ ਸੁਣੀਆਂ ਨੇ, ਮੀਡੀਆ ਤੇ ਆ ਗਈਆਂ ਹੈ। ਅਸੀਂ ਮੋੜਵਿਆਂ ਕੋਈ ਬਿਆਨ ਦਿੱਤਾ? ਪ੍ਰਸ਼ਾਸਨ ਜਿਹੜੇ ਗਰਮ ਗੱਲਾਂ ਉਹ ਨਹੀਂ ਲੱਗਦੀਆਂ। ਗਰਮ ਗੱਲਾਂ ਅਸੀਂ ਨਹੀਂ ਕੋਈ ਕੀਤੀ, ਨਾ ਕਿਸੇ ਧਰਮ ਦੇ ਖਿਲਾਫ ਬੋਲੇ ਆ। ਅਸੀਂ ਸੱਚ ਬੋਲਿਆ, ਸੱਚ ਬੋਲਦੇ ਰਹਿਣਾ।
ਜਿਵੇਂ ਬਾਬਾ ਜੀ, ਲੋਕਾਂ ਯੂਥ ਬਦਲਾਅ ਭਾਲਦਾ ਸੀਗਾ, ਰਵਾਇਤੀ ਪਾਰਟੀਆਂ ਨੂੰ ਹਟਾ ਕੇ ਆਮ ਆਦਮੀ ਪਾਰਟੀ ਨੂੰ ਲਿਆਂਦਾ, ਹੁਣ ਉਹਨਾਂ ਤੋਂ ਕੁਝ ਨਹੀਂ ਬਣਿਆ। ਹੁਣ ਲੋਕ ਯੂਥ ਜਿਹੜਾ ਹੈਗਾ ਬਦਲਾਅ ਤੁਹਾਡੇ ਵੱਲ ਆ ਰਿਹਾ, ਕੀ ਕਹਿਣਾ ਚਾਹੋਗੇ ਇਸ ਤੇ?
ਅਸੀਂ ਨੌਜਵਾਨਾਂ ਨੂੰ ਕਹਿੰਦੇ ਆ ਵੀ ਆਪਾਂ ਸਾਰੇ ਗੁਰੂ ਦੇ ਲੜ ਲੱਗ ਕੇ ਅੰਮ੍ਰਿਤਧਾਰੀ ਹੋਈਏ, ਅੰਮ੍ਰਿਤਧਾਰੀ ਹੋ ਕੇ ਗੁਲਾਮੀ ਦੇ ਖਿਲਾਫ ਸੰਘਰਸ਼ ਕਰੀਏ। ਰਾਜਨੀਤਿਕ ਪਾਰਟੀਆਂ ਦੇ ਨਾਲ ਕੀ ਦੇਣਾ ਕੀ ਨਹੀਂ ਦੇਣਾ, ਮੈਂ ਰਾਜਨੀਤੀ 'ਚ ਨਹੀਂ ਆਉਣਾ, ਪਰ ਮੈਂ ਇਹ ਸਮਝਦਾ ਵੀ ਪਿਛਲੀਆਂ ਪੰਜ ਸਰਕਾਰਾਂ ਨਸ਼ੇ ਦੇ ਮੁੱਦੇ ਤੇ ਬਣ ਗਈਆਂ ਨੇ। ਮਾਵਾਂ ਦੇ ਪੁੱਤ ਰੋਜ਼ ਮਰ ਰਹੇ ਨੇ ਇੱਥੇ, ਬੇਅਦਬੀਆਂ ਰੋਜ਼ ਹੋ ਰਹੀਆਂ ਨੇ ਇੱਥੇ। ਸਾਡੇ ਮਤਲਬ ਚੋਰੀਆਂ ਚਕਾਰੀਆਂ, ਡਕੈਤੀਆਂ, ਦੁਕਾਨਦਾਰਾਂ ਕੋਲ ਫਿਰੌਤੀਆਂ ਮੰਗਣ ਦਾ ਕੰਮ ਸ਼ੁਰੂ ਹੋਇਆ ਪਿਆ। ਸੋ ਇਸ ਕਰਕੇ ਇਹ ਗੁਲਾਮੀ ਦਾ ਹੀ ਅਵਸਥਾ ਹੁੰਦੀ ਹੈ, ਕੌਮਾਂ ਇਦਾਂ ਗੁਲਾਮੀ 'ਚ ਗੁਲਾਮੀ ਭੋਗਦੀਆਂ। ਸਾਰੀ ਕੌਮ ਨੂੰ ਇਹ ਅਪੀਲ ਹੈ ਵੀ ਆਪਾਂ ਨੂੰ ਅੰਮ੍ਰਿਤਧਾਰੀ ਹੋ ਕੇ ਗੁਰੂ ਦੇ ਲੜ ਲੱਗ ਕੇ ਗੁਰੂ ਦੇ ਚਰਨਾਂ ਸੀਸ ਭੇਟ ਕਰਕੇ ਕੌਮ ਦੇ ਸੰਘਰਸ਼ 'ਚ ਹਿੱਸਾ ਪਾਉਣਾ ਪੈਣਾ।
ਅਗਲਾ ਰਣਨੀਤੀ ਕੀ ਹੈ ਬਾਬਾ ਜੀ ਤੁਹਾਡੀ ਹੁਣ ਇਸ ਟਾਈਮ?
ਅਗਲੀ ਰਣਨੀਤੀ ਸਮਾਂ ਆਉਣ ਤੇ ਸਾਰੀ ਪ੍ਰਤੱਖ ਕਰ ਦਿਆਂਗੇ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।